ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ, ਇੱਕ ਤਾਜੀ ਸੂਈ ਵੀ ਹੈ ਜੀ ਤੇ ਇੱਕ ਗੱਭਣ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲਵਾਂਗੇ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ, ਠੀਕ ਹੈ ਜੀ। ਬਾਕੀ ਇਹ ਇੰਸਟਾਗ੍ਰਾਮ ਤੇ ਵੀ ਆਪਣੀ ਆਈਡੀ ਗੁਰਜੀਤ ਦੇ ਨਾਮ ਤੇ ਜੀ, ਠੀਕ ਹੈ ਜੀ, ਉਹਨੂੰ ਵੀ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਗੁਰਤੇਜ ਸਿੰਘ ਵੀਰੇ।
ਪਿੰਡ?
ਪਿੰਡ ਬਖ਼ਤਗੜ੍ਹ, ਬਰਨਾਲਾ ਜੀ।
ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਬਾਈ, ਗਾਂ ਦੀ ਜਾਣਕਾਰੀ ਦਿਓ ਜੀ ਪਹਿਲੀ।
ਗਾਂ ਵੀਰੇ ਦਸ ਦਿਨ ਹੋ ਗਏ ਨਾ ਸੂਈ ਨੂੰ, ਪਹਿਲੇ ਸੂਈ ਹੈਗੀ, ਦਸ ਕਿਲੋ ਦੁੱਧ ਤਿਆਰ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਪਿੱਛੇ ਬੱਸਾ ਗਾ।
ਪਿੱਛੇ ਬੱਸਾ।
ਹਾਂ ਹਾਂ।
ਠੀਕ ਹੈ ਜੀ। ਚਾਹੇ ਤਿੰਨ ਡੰਗ ਚੋ ਕੇ ਲੈ ਜੀ ਜਾਣਾ।
ਭਾਵਾਂ ਦੀ ਵੀਰੇ ਚਾਰ ਦਿਨ ਚੋ ਕੇ ਦੇਖ ਲੈ ਬੰਦਾ, ਆਪਾਂ ਨੂੰ ਕੋਈ ਡਰ ਨਹੀਂ।
ਠੀਕ ਹੈ ਜੀ। ਰੇਟ ਭਰਾ ਜਾਇਜ਼ ਹੀ ਦੱਸ ਦਿਓ ਜਮਾ।
ਰੇਟ ਵੀਰੇ ਲੈਣ ਦੇਣ ਪੰਤਾਲੀ ਹਜ਼ਾਰ ਰੁਪਏ।
ਪੰਤਾਲੀ ਹਜ਼ਾਰ। ਲੋ ਭਰਾ ਦੇਖ ਸਕਦੇ ਹੋ ਫੇਸ ਬਿਊਟੀ, ਸਿੰਗ ਜ਼ਰੂਰ ਹੈਗੇ ਆ ਤੇ ਬਾਈ ਕਹਿੰਦਾ ਦਸ ਕਿਲੋ ਦੁੱਧ ਹੈਗਾ ਭਰਾ, ਮਗਰ ਹੈਗਾ ਬੱਸਾ, ਠੀਕ ਹੈ ਜੀ। ਬਾਕੀ ਦਿਖਾਉਣੇ ਤੁਹਾਨੂੰ ਤੋਰ ਕੇ। ਦਸ ਦਿਨ ਹੋ ਗਏ ਸੂਈ ਨੂੰ ਹੈ?
ਹਾਂ ਹਾਂ ਵੀਰੇ, ਪੂਰੇ ਆਪਣੀ ਗਾਰੰਟੀ ਨਾਲ।
ਠੀਕ ਹੈ ਜੀ।
ਘਰ ਚੱਲੀ ਜਾਂਦੇ ਆ ਜੀ।
ਹਲੇ ਕਾਰਡ ਚੱਲੀ ਜਾਂਦੇ ਆ। ਲੇਵਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਭਰਾ। ਤੇ ਮਾੜਾ ਜਿਹਾ ਤੋਰ ਦੋਗੇ?
ਲਓ ਜੀ।
ਮਾੜਾ ਜਿਹਾ ਤੋਰ ਦੋ, ਕੋਈ ਗੱਲ ਨਹੀਂ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਮੋੜ ਦੋ, ਮੋੜ ਲਓ ਜੀ, ਲਿਆਓ ਜੀ ਅੰਦਰ। ਲਓ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਤੇ ਪਹਿਲੇ ਸੂਏ ਵੈੜ ਸੂਈ ਵੀ, ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ। ਥਣ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਭਰਾਵਾ। ਇਹ ਟਾਈਮ ਆਪਣਾ ਹੋ ਗਿਆ ਦੋ ਕੁ ਵਜੇ ਦਾ ਟਾਈਮ ਹੈ ਜੀ, ਠੀਕ ਹੈ ਜੀ। ਹਲੇ ਸ਼ਾਮਾਂ ਨੂੰ ਤੁਹਾਨੂੰ ਪਤਾ ਜੀ ਲੇਵਾ ਹੋਰ ਥੋੜ੍ਹਾ ਜਿਹਾ ਬਣਾ ਲੈਂਦਾ ਪਸ਼ੂ ਜਾਨਵਰ। ਹਾਂਜੀ, ਦੂਜੀ ਗਾਂ ਦੀ ਜਾਣਕਾਰੀ ਦਿਓ ਜੀ।
ਦੂਜੀ ਵੀਰੇ ਇਹ ਦੁੱਧੋਂ ਹੈਗਾ ਡਰਾਈ ਗਾਂ।
ਹਾਂਜੀ,
ਇਹ ਤਿੰਨ ਮਹੀਨੇ ਚਾਰ ਦਿਨਾਂ ਦੀ ਚੈੱਕ ਪਾਸ ਆ।
ਠੀਕ ਹੈ ਜੀ। ਤਿੰਨ ਮਹੀਨੇ ਚਾਰ ਦਿਨ ਦੀ ਚੈੱਕ ਪਾਸ ਹੈ ਜੀ।
ਹਾਂ ਹਾਂ ਵੀਰੇ, ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਜਿੱਧਰੋਂ ਦੀ ਮਰਜ਼ੀ ਬੰਦਾ ਉਹ ਕਰੀ ਜਾਵੇ, ਕੋਈ ਦਿੱਕਤ ਹੀ ਨਹੀਂ, ਜਿਵੇਂ ਮਰਜ਼ੀ ਬਹਿ ਕੇ ਕੋਈ ਜਵਾਕ ਆ ਉਹ ਕਰੀ ਜਾਵੇ ਭਾਵੇਂ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ ਹਾਂ।
ਤੋਰ ਦਿਓ ਭਰਾ ਇਹਨੂੰ ਵੀ। ਤੇ ਰੇਟ ਭਰਾ ਜਾਇਜ਼ ਜਿਹਾ ਦੱਸ ਦਿਓ।
ਰੇਟ ਵੀਰੇ ਲੈਣ ਦੇਣ ਤੀਹ ਹਜ਼ਾਰ ਰੁਪਏ।
ਤੀਹ ਹਜ਼ਾਰ। ਲਓ ਜੀ, ਕੱਲੀ ਗੱਭਣੀ ਹੈ ਜੀ, ਤੋਕੜ ਨਹੀਂ ਹੈਗੀ ਕਿਉਂਕਿ ਡਰਾਈ ਕਰੀ ਹੋਈ ਬਾਈ ਕਹਿੰਦਾ। ਮੋੜ ਲਓ ਜੀ, ਮੋੜ ਲਓ। ਲਓ ਜੀ, ਠੀਕ ਹੈ ਜੀ, ਚੈੱਕ ਕਰ ਸਕਦੇ ਭਰਾ। ਤਿੰਨ ਮਹੀਨੇ ਦੋ ਦਿਨਾਂ ਦੀ ਹੋ ਗਈ,
ਹਾਂ, ਤਿੰਨ ਮਹੀਨੇ ਚਾਰ ਦਿਨ ਵੀਰੇ।
ਤਿੰਨ ਮਹੀਨੇ ਚਾਰ ਦਿਨਾਂ ਦੀ, ਠੀਕ ਹੈ ਜੀ। ਲਓ ਭਰਾ, ਕਿਸੇ ਨੇ ਸਾਂਭਣੀ ਆ ਤਾਂ ਜ਼ਰੂਰ ਬਾਈ ਜੀ ਨਾਲ ਕੰਟੈਕਟ ਕਰੋ। ਬਾਈ ਜਦੋਂ ਤਾਜੀ ਸੱਲੇ ਉਦੋਂ ਕਿੰਨਾ ਦੁੱਧ ਸੀ?
ਇਹ ਵੀਰੇ ਆਪਾਂ ਲਿਆਤੀ ਸੀ ਯਾਰ ਕਿਸੇ ਤੋਂ, ਉਹ ਤੀਹ ਕਿਲੋ ਸੀ ਇਹ ਥੱਲੇ ਦੁੱਧ, ਆਪਣੇ ਕੋਲੇ ਚਾਰ ਕਿਲੋ ਦਿੱਤਾ ਇਹਨੇ।
ਅੱਛਾ,
ਸੂਈ ਨੂੰ ਡੇਢ ਕੁ ਸਾਲ ਹੋ ਗਿਆ ਸੀ, ਉਦੋਂ ਬੰਦੇ ਕੋਲੇ ਰਹੀ ਨਹੀਂ ਸੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ, ਦੋ ਗਾਵਾਂ ਦੋਨੇ ਵਿਕਾਊ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.